ਹੈਲੋ ਦੋਸਤੋ, ਮੈਂ ਲਖਵੀਰ ਸਿੰਘ ਇਸ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਕਰਦਾ। ਦੋਸਤੋ, ਇਸ ਵੀਡੀਓ ਦੇ ਵਿੱਚ ਅਸੀਂ ਅੱਠਵੀਂ ਕਲਾਸ ਦੀ geometrical drawing ਦੀ ਕਿਤਾਬ ਦੇ ਇਸ ਪ੍ਰਸ਼ਨ ਦਾ ਹੱਲ ਕਰਾਂਗੇ।
ਪ੍ਰਸ਼ਨ ਇਕਤਾਲੀ, ਇੱਕ ਦਿੱਤੇ ਹੋਏ ਅਰਧ ਵਿਆਸ C ਦਾ ਚੱਕਰ ਖਿੱਚੋ ਜੋ ਰੇਖਾ A B ਨੂੰ ਛੋਹੇ ਅਤੇ ਦਿੱਤੇ ਹੋਏ ਚੱਕਰ D ਨੂੰ ਛੋਹੇ ਤੇ ਅੰਦਰ ਘੇਰੇ। ਇਹ ਚਾਲੀਵੇਂ ਪ੍ਰਸ਼ਨ ਵਰਗਾ ਹੀ ਪ੍ਰਸ਼ਨ ਆ। ਸਭ ਤੋਂ ਪਹਿਲਾਂ ਨੇ ਆਪਾਂ ਰੇਖਾ A B ਲੈ ਲੈਣੀ ਆ। ਫਿਰ ਆਪਾਂ ਨੇ ਦੂਰੀ C ਲੈ ਲੈਣੀ ਆ। ਫਿਰ ਆਪਾਂ ਨੇ C ਜਿੰਨੀ ਪ੍ਰਕਾਰ ਖੋਲ੍ਹਣੀ ਆ ਤੇ A B ਰੇਖਾ ਤੇ ਕਿਸੇ ਵੀ ਦੋ ਪੁਆਇੰਟ ਦੇ ਉੱਤੋਂ ਚਾਪਾਂ ਲਗਾ ਦੇਣੀਆਂ ਨੇ। ਤੇ ਫਿਰ ਆਪਾਂ ਨੇ ਇੱਕ ਰੇਖਾ ਖਿੱਚ ਦੇਣੀ ਆ ਜਿਹੜੀਆਂ ਦਿੱਤੀਆਂ ਹੋਈਆਂ ਚਾਪਾਂ ਦੇ ਟੌਪ ਤੋਂ ਮਿਲੇ। ਜਿਹੜੀ ਇਹ ਵਾਲੀ ਰੇਖਾ, ਇਹਦਾ ਨਾਮ ਆਪਾਂ ਨੇ E F ਰੇਖਾ ਰੱਖ ਦੇਣਾ। ਦੋਸਤੋ, ਜੇ ਤੁਹਾਨੂੰ ਇਸ ਗੱਲ ਦਾ ਕਨਫਿਊਜ਼ਨ ਹੁੰਦਾ ਕਿ ਤੁਹਾਨੂੰ ਇਹ ਪਤਾ ਨਹੀਂ ਲੱਗਦਾ ਕਿ ਸੀ ਦੂਰੀ ਤੋਂ ਦੂਰ ਚੱਕਰ ਕਿਵੇਂ ਖਿੱਚਣਾ, ਫਿਰ ਤੁਸੀਂ ਇਹ ਵੀ ਕਰ ਸਕਦੇ ਹੋ ਵੀ ਪਹਿਲਾਂ ਤੁਸੀਂ A B ਰੇਖਾ ਖਿੱਚ ਕੇ ਉਹਦੇ ਸਮਾਨਾਂਤਰ E F ਰੇਖਾ ਖਿੱਚ ਲਓ C ਦੂਰੀ ਜਿੰਨੀ, ਉਸ ਤੋਂ ਬਾਅਦ ਚੱਕਰ ਲਾਓ। ਇਦਾਂ ਵੀ ਤੁਸੀਂ ਕਰ ਸਕਦੇ ਹੋ। ਦੋਸਤੋ, ਜਿਹੜਾ ਇਹ ਵਾਲਾ ਸਵਾਲ ਆ, ਇਹਦੇ ਵਿੱਚ ਜਿਹੜਾ ਅਸੀਂ ਚੱਕਰ ਲੈਣਾ ਉਹ ਲੈਣਾ ਬੜਾ ਟ੍ਰਿਕੀ ਆ। ਮੈਨੂੰ ਵੀ ਦੋ ਤਿੰਨ ਵਾਰ ਚੱਕਰ ਮਟੇਣਾ ਪਿਆ। ਇਸ ਕਰਕੇ ਹੁਣ ਅਸੀਂ ਇੱਕ ਹੋਰ ਟ੍ਰਿਕ ਅਪਣਾਵਾਂਗੇ ਜਿਹਦੇ ਨਾਲ ਅਸੀਂ ਇੱਕ ਅੰਦਾਜ਼ਾ ਲੈ ਸਕੀਏ ਵੀ ਜਿਹੜਾ ਸਾਡਾ ਚੱਕਰ ਆ ਉਹ ਕਿੱਥੇ ਆਉਣਾ ਚਾਹੀਦਾ। ਉਹਦੇ ਵਾਸਤੇ ਅਸੀਂ ਕੀ ਕਰਾਂਗੇ, ਅਸੀਂ ਜਿੰਨਾ ਵੀ ਚੱਕਰ ਲੈਣਾ ਇੱਕ ਕੱਚੀ ਰੇਖਾ ਇੱਕ ਪਾਸੇ ਅਸੀਂ ਲੈ ਲੈਂਦੇ ਹਾਂ। ਜਿਹੜਾ ਸਾਡੀ ਸੀ ਰੇਖਾ ਆ ਇਹਦੇ ਨਾਲ ਹੀ ਅਸੀਂ ਇੱਕ ਕੱਚੀ ਜਿਹੀ ਰੇਖਾ ਲੈ ਲੈਂਦੇ ਹਾਂ। ਚਾਹੇ ਸੀ ਰੇਖਾ ਦੇ ਉੱਪਰ ਹੀ ਅਸੀਂ ਇੱਕ ਬਿਲਕੁਲ ਕੱਚਾ ਬਿੰਦੂ ਜਿਹੜਾ ਕਿ ਦਿਖੇ ਨਾ ਕਿਸੇ ਨੂੰ, ਇੱਕ ਆਪਾਂ ਲੈ ਲੈਂਦੇ ਹਾਂ। ਤੇ ਇਹਨੂੰ ਆਪਾਂ ਮੰਨ ਲਾਂਗੇ ਵੀ ਜਿਹੜਾ ਅਸੀਂ ਚੱਕਰ ਲਾਵਾਂਗੇ ਉਹ ਇੰਨਾ ਅਰਧ ਵਿਆਸ ਦਾ ਲਵਾਂਗੇ, ਇੰਨੇ ਅਰਧ ਵਿਆਸ ਦਾ। ਪਰ ਇੰਨੇ ਅਰਧ ਵਿਆਸ ਦਾ ਚੱਕਰ ਲੈਣ ਤੋਂ ਪਹਿਲਾਂ ਅਸੀਂ ਜਿਹੜਾ ਬਾਕੀ ਦਾ ਹਿੱਸਾ ਰਹਿ ਗਿਆ ਉਨੀ ਪ੍ਰਕਾਰ ਖੋਲ ਲਾਂਗੇ।
ਤੇ ਇੱਥੇ ਇੱਕ ਅੰਦਾਜ਼ਾ ਲਵਾਂਗੇ ਆਹ ਰੇਖਾ ਤੋਂ। ਅੰਦਾਜ਼ਾ ਲੈ ਕੇ ਜਿੰਨੀ ਕੁ ਰੇਖਾ, ਜਿੰਨੀ ਕੁ ਸਾਡੀ ਦੂਰੀ ਬਣਦੀ ਆ, ਉਹ ਦੂਰੀ ਤੋਂ ਘੱਟ ਤੋਂ ਅਸੀਂ ਇੱਧਰਲੇ ਪਾਸੇ ਜਿੰਨੀ ਆਹ ਵਾਲੀ ਆ ਉਦੋਂ ਘੱਟ ਤੋਂ ਅਸੀਂ ਇੱਕ ਬਿੰਦੂ ਲੈ ਲਾਂਗੇ, ਜਿਹਦਾ ਨਾਮ ਆਪਾਂ D ਰੱਖ ਲਾਂਗੇ। ਮੰਨ ਲਓ ਮੈਂ ਇੱਥੇ ਇੱਕ ਰੱਖ ਦਿੰਦਾ, ਇਹਦਾ ਨਾਮ ਮੈਂ D ਰੱਖ ਦਿੰਦਾ। ਫਿਰ ਆਪਾਂ ਜਿਹੜੀ ਆ ਬਾਕੀ ਦੀ ਦੂਰੀ ਬਚ ਗਈ ਉਨੀ ਪ੍ਰਕਾਰ ਖੋਲਾਂਗੇ ਤੇ D ਬਿੰਦੂ ਤੇ ਰੱਖ ਕੇ ਚੱਕਰ ਲਗਾਵਾਂਗੇ। ਫਿਰ ਆਪਾਂ ਇੱਕ ਰੇਖਾ G D H ਲਵਾਂਗੇ। G D H ਵਾਸਤੇ ਅਸੀਂ ਪਹਿਲਾਂ ਐਵੇਂ ਇੱਕ ਰੇਖਾ ਲੈ ਲਾਂਗੇ। ਜਿਹੜਾ ਆਹ ਵਾਲਾ ਪੁਆਇੰਟ ਆ ਜਿੱਥੇ ਰੇਖਾ ਚੱਕਰ ਨੂੰ ਕੱਟਦੀ ਆ, ਉਹਨਾਂ ਨੂੰ ਅਸੀਂ G ਰੱਖ ਦਾਂਗੇ। ਫਿਰ ਅਸੀਂ C ਜਿੰਨੀ ਪ੍ਰਕਾਰ ਖੋਲਾਂਗੇ ਅਤੇ G ਤੇ ਰੱਖ ਕੇ ਕੱਟ ਲਗਾ ਦਾਂਗੇ ਤੇ ਇਸ ਕੱਟ ਦਾ ਨਾਮ ਅਸੀਂ ਰੱਖ ਦਾਂਗੇ H। ਫਿਰ ਅਸੀਂ D ਤੇ ਰੱਖ ਕੇ H ਜਿੰਨੀ ਪ੍ਰਕਾਰ ਖੋਲਾਂਗੇ। ਤੇ ਇੱਥੋਂ ਇੱਕ ਚਾਪ ਲਗਾ ਦਾਂਗੇ ਜਿਹੜੀ ਸਮਾਨਾਂਤਰ ਰੇਖਾ ਨੂੰ ਕੱਟੂਗੀ। ਦੋਸਤੋ, ਇਹਦੇ ਵਿੱਚ ਇਹੀ ਟ੍ਰਿਕ ਆ, ਜੇ ਸਾਡਾ ਚੱਕਰ ਬਹੁਤ ਜ਼ਿਆਦਾ ਅੱਗੇ ਜਾਂ ਪਿੱਛੇ ਚਲੇ ਜਾਵੇ ਜਾਂ ਇਹਦਾ ਜਿਹੜਾ ਅਰਧ ਵਿਆਸ ਆ ਉਹ ਘੱਟ ਵੱਧ ਹੋਵੇ, ਤਾਂ ਜਾਂ ਤਾਂ ਆਹ ਵਾਲੀ ਚਾਪ ਇੱਥੇ ਕੱਟਦੀ ਓ ਨਹੀਂ ਹੈਗੀ, ਜਾਂ ਫਿਰ ਜਿਹੜੀ ਆਹ ਵਾਲੀ ਚਾਪ ਆ ਇਹ ਕਈ ਵਾਰ ਚੱਕਰ ਦੇ ਅੰਦਰ ਆ ਜਾਂਦੀ ਆ। ਇਸ ਕਰਕੇ ਸਾਨੂੰ ਇਹ ਚੱਕਰ ਲਾਉਣ ਵੇਲੇ ਆਹ ਥੋੜ੍ਹਾ ਜਿਹਾ ਜਿਹੜਾ ਮੈਂ ਟੈਕਨੀਕ ਦੱਸੀ ਆ ਉਹਨੂੰ ਅਪਣਾਉਣਾ ਪੈਣਾ। ਫਿਰ ਅਸੀਂ ਜਿਹੜੀਆਂ ਸਾਡੀਆਂ ਦੂਸਰੀਆਂ ਰੇਖਾਵਾਂ ਨੇ ਉਹਨਾਂ ਨੂੰ ਡੋਟਡ ਕਰ ਦਿੰਦੇ ਹਾਂ। ਜਿਹੜਾ ਸਾਡਾ ਆਹ ਵਾਲਾ ਪੁਆਇੰਟ ਆਇਆ, ਇਹ ਪੁਆਇੰਟ ਦਾ ਨਾਮ ਆਪਾਂ O ਰੱਖ ਦਾਂਗੇ। ਫਿਰ ਆਪਾਂ C ਜਿੰਨੀ ਪ੍ਰਕਾਰ ਖੋਲਾਂਗੇ। O ਤੇ ਰੱਖਾਂਗੇ। ਅਤੇ ਚੱਕਰ ਲਗਾ ਦੇਵਾਂਗੇ।
ਜਿਹੜਾ F ਬਿੰਦੂ ਹੈ ਉਹਨੂੰ ਆਪਾਂ ਬਾਹਰ ਲਿਖ ਦਿੰਦੇ ਹਾਂ। ਇਸ ਤਰ੍ਹਾਂ ਨਾਲ ਸਾਨੂੰ ਇੱਕ ਚੱਕਰ ਮਿਲ ਜਾਵੇਗਾ ਜਿਹੜਾ ਦਿੱਤੇ ਹੋਏ ਚੱਕਰ ਨੂੰ ਘੇਰਦਾ ਤੇ ਉਹਨੂੰ ਛੂੰਹਦਾ ਅਤੇ ਜਿਹੜੀ ਦਿੱਤੀ ਹੋਈ ਰੇਖਾ A B ਆ ਉਹਨੂੰ ਵੀ ਛੂੰਹਦਾ।
ਠੀਕ ਹੈ ਦੋਸਤੋ, ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਆ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਅੱਗੇ ਵੀ ਇਸ ਤਰ੍ਹਾਂ ਦੀਆਂ ਵੀਡੀਓਜ਼ ਬਣਾਉਂਦੇ ਰਵਾਂਗੇ।